नमस्कार, मैं हूं काजल मिश्रा। स्वागत है आपका Nawan Punjab में। जैसा कि आज विधानसभा चुनाव की तारीखों का ऐलान हो चुका है, हरियाणा के साथ ही जम्मू कश्मीर में भी चुनाव का ऐलान हो चुका है। सितंबर में जहां जम्मू कश्मीर में चुनाव होंगे, वहीं 1 अक्टूबर को हरियाणा में चुनाव होंगे। इस सिलसिले में बात करने के लिए आज हमारे साथ स्टूडियो में मौजूद है हमारे सीनियर पत्रकार बलविंदर सिंह जम्मू। तो आइए जानते हैं कि इनसे बात करके पता करते हैं कि क्या है वहां के चुनाव की स्थिति। तो सर, जैसा कि आपको पता है कि आज ही इलेक्शन कमीशन ने चुनाव की तारीखों का ऐलान कर दिया है।
हाँ जी।
और सितंबर में जम्मू कश्मीर में स्टार्ट हो रहा है चुनाव। पहला जो चुनाव है वो सितंबर में है जम्मू कश्मीर में और हरियाणा में उसके बाद है 4 सितंबर, 4 अक्टूबर को, और वहाँ पे नतीजे आएंगे। तो क्या लगता है कि इतने साल बाद जो जम्मू कश्मीर में इलेक्शन हो रहे हैं, तो वो क्या लगता है कि जो आतंकी गतिविधियां वहाँ पे चल रही हैं, इन गतिविधियों के चलते क्या मतदाता अपने आप को सुरक्षित महसूस करते हुए क्या वो वोट देने जाएंगे?
ਦੇਖੋ ਕਾਜਲ ਜੀ, ਜਿੱਥੋਂ ਤੱਕ ਜੰਮੂ ਕਸ਼ਮੀਰ ਦਾ ਸਬੰਧ ਹੈ, ਉੱਥੇ ਜਿਹੜੀ ਅਸੈਂਬਲੀ ਹੈ 2018 ਦੇ ਵਿੱਚ ਭੰਗ ਕਰ ਦਿੱਤੀ ਗਈ ਸੀਗੀ।
ਜੀ।
ਉਸ ਤੋਂ ਬਾਅਦ ਉੱਥੇ ਚੋਣਾਂ ਨਹੀਂ ਹੋਈਆਂ। ਉਸ ਤੋਂ ਬਾਅਦ 5 ਅਗਸਤ 2019 ਨੂੰ ਜਿਹੜਾ ਜੰਮੂ ਕਸ਼ਮੀਰ ਨੂੰ ਸਪੈਸ਼ਲ ਸਟੇਟਸ ਦਿੱਤਾ ਗਿਆ ਸੀ, ਉਹ ਵੀ ਖਤਮ ਕਰ ਦਿੱਤਾ ਗਿਆ ਸੀ। ਜੰਮੂ ਕਸ਼ਮੀਰ ਨੂੰ ਦੋ ਹਿੱਸਿਆਂ 'ਚ ਵੰਡ ਦਿੱਤਾ ਗਿਆ ਸੀ, ਜੰਮੂ ਐਂਡ ਕਸ਼ਮੀਰ, ਲੇਹ ਐਂਡ ਲਦਾਖ, ਦੋਨੇ ਯੂਟੀ ਬਣਾ ਦਿੱਤੇ ਗਏ ਸੀਗੇ। ਤੇ ਇਸ ਗੱਲ ਨੂੰ ਲੈ ਕੇ ਜੰਮੂ ਕਸ਼ਮੀਰ ਦੇ ਵਿੱਚ ਕਾਫੀ ਰੋਸ ਸੀ, ਗੁੱਸਾ ਸੀ ਵੀ ਸਾਨੂੰ ਕੇਂਦਰ ਸਰਕਾਰ ਨੇ ਕੋਈ ਖਾਸ ਰਿਆਇਤ ਤਾਂ ਕੀ ਦੇਣੀ ਸੀਗੀ, ਜੋ ਸਾਨੂੰ ਮਿਲੀ ਹੈ ਉਹ ਵੀ ਵਾਪਸ ਲੈ ਲਈ ਗਈ। ਤੇ 5 ਅਗਸਤ 2019 ਤੋਂ ਬਾਅਦ ਉੱਥੇ ਜਿਹੜੀ ਸਿਚੁਏਸ਼ਨ ਆ ਕਾਫੀ ਖਰਾਬ ਹੋਈ ਸੀਗੀ। ਪਰ ਹੌਲੀ ਹੌਲੀ ਉੱਥੇ ਇਹ ਮੰਗ ਵੱਧਦੀ ਗਈ ਵੀ ਚੋਣਾਂ ਜਿਹੜੀਆਂ ਜਲਦੀ ਕਰਵਾਈਆਂ ਜਾਣੀਆਂ ਚਾਹੀਦੀਆਂ। ਚੋਣਾਂ ਕਰਵਾਉਣ ਨੂੰ ਲੈ ਕੇ ਉੱਥੇ ਇਹ ਹੋਇਆ, ਮਤਲਬ ਪਹਿਲੀ ਵਾਰੀ ਕਿ ਉੱਥੇ ਜਦੋਂ 5 ਅਗਸਤ 2019 ਨੂੰ ਦੋ ਲੇਹ ਲਦਾਖ ਵਾਲਾ ਤੇ ਜੰਮੂ ਕਸ਼ਮੀਰ ਦੋ ਯੂਟੀ ਬਣਾਈਆਂ ਗਈਆਂ, ਤੇ ਉੱਥੇ ਜਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਜਿਹੜੀਆਂ, ਉਹ ਤੋਂ ਬਾਅਦ ਮੁੜ ਹੱਦਬੰਦੀ ਕਮਿਸ਼ਨ ਵੀ ਬਣਿਆ, ਉੱਥੇ ਸੀਟਾਂ ਦੀ ਗਿਣਤੀ ਜਿਹੜੀ ਵਧਾ ਦਿੱਤੀ ਗਈ, ਸੱਤ ਸੀਟਾਂ ਵਧਾਈਆਂ ਗਈਆਂ। ਇੱਕ ਸੀਟ ਜਿਹੜੀ ਆ ਉਹ ਜੰਮੂ ਕਸ਼ਮੀਰ ਰੀਜਨ ਨੂੰ ਤੇ ਪੰਜ ਛੇ ਜਿਹੜੀਆਂ ਉਹ ਜੰਮੂ ਰੀਜਨ ਦੇ ਵਿੱਚ ਗਈਆਂ। ਸੋ ਇਸ ਤਰੀਕੇ ਦੀ ਵੰਡ ਕੀਤੀ ਗਈ। ਇਸ ਵੰਡ ਨੂੰ ਲੈ ਕੇ ਵੀ ਉੱਥੇ ਰੇੜਕਾ ਰਿਹਾ, ਇਹਦੇ ਬਿਆਨਬਾਜ਼ੀ ਹੁੰਦੀ ਰਹੀ ਵੀ ਬੀਜੇਪੀ ਕਿਸ ਕਿਸਮ ਦੀ ਜਿਹੜੀ ਡਿਵੀਜ਼ਨ ਕਰਨਾ ਚਾਹੁੰਦੀ ਹੈ। ਤੇ ਇਸ ਦੇ ਨਾਲ ਹੀ ਸੀਟਾਂ ਵਧਣ ਦੇ ਨਾਲ ਇਹ ਹੋ ਗਿਆ ਕਿ 90 ਸੀਟਾਂ ਜਿਹੜੀਆਂ ਜੰਮੂ ਕਸ਼ਮੀਰ ਵਿਧਾਨ ਸਭਾ ਦੀਆਂ ਹੋ ਗਈਆਂ, ਜਿਹੜੀਆਂ ਸੀਟਾਂ ਵਧਾਈਆਂ ਗਈਆਂ। ਚਾਰ ਸੀਟਾਂ ਜਿਹੜੀਆਂ ਲੇਹ ਲਦਾਖ ਵਾਲੇ ਰੀਜਨ ਦੇ ਵਿੱਚ ਚਲੇ ਗਈਆਂ। ਇਸ ਕਰਕੇ ਲੇਹ ਲਦਾਖ ਕਿਉਂਕਿ ਯੂਟੀ ਆ, ਉੱਥੇ ਵਿਧਾਨ ਸਭਾ ਹੈ ਨਹੀਂ ਗੀ, ਇਸ ਕਰਕੇ ਉੱਥੇ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਹੋਣਗੀਆਂ, ਚੋਣਾਂ ਜੰਮੂ ਕਸ਼ਮੀਰ ਰੀਜਨ ਦੇ ਵਿੱਚ ਹੀ ਹੋਣਗੀਆਂ। ਇਸ ਦੇ ਨਾਲ ਇੱਕ ਗੱਲ ਹੋਰ ਅਹਿਮ ਹੈਗੀ ਹੈ ਕਿ ਉੱਥੇ 24 ਸੀਟਾਂ ਦੇ ਉੱਪਰ ਕੋਈ ਚੋਣ ਨਹੀਂ ਹੋਏਗੀ। ਜੇ 90 ਪਲੱਸ 24 ਲਾ ਲਓ, 114 ਸੀਟਾਂ ਬਣਦੀਆਂ। 24 ਸੀਟਾਂ ਜਿਹੜੀਆਂ ਭਾਰਤ ਲੰਮੇ ਸਮੇਂ ਤੋਂ ਜਿਹੜਾ ਪਾਕ ਆਕੂਪਾਈਡ ਕਸ਼ਮੀਰ ਹੈ, ਉਸ ਖੇਤਰ ਨੂੰ ਦਿੰਦਾ। ਉਸ ਖੇਤਰ ਦੇ ਵਿੱਚ ਕੀ ਬਣੇਗਾ, ਨਹੀਂ ਬਣੇਗਾ, ਕਹਿਣਾ ਮੁਸ਼ਕਲ ਆ, ਪਰ ਉਹ 24 ਸੀਟਾਂ ਖਾਲੀ ਰੱਖੀਆਂ ਜਾਂਦੀਆਂ। ਇਸ ਦੇ ਨਾਲ ਹੀ ਇੱਕ ਹੋਰ ਜਿਹੜੀ ਆ ਡਿਵੈਲਪਮੈਂਟ ਜਿਹੜੀ ਆ ਜੰਮੂ ਕਸ਼ਮੀਰ ਦੇ ਬਾਰੇ ਹੋਈ ਆ, ਉੱਥੇ ਜਿਹੜੀਆਂ ਪੰਜ ਸੀਟਾਂ, ਪੰਜ ਨੋਮੀਨੇਸ਼ਨਾਂ ਹੋਣਗੀਆਂ। ਇਹ ਨੋਮੀਨੇਸ਼ਨਾਂ ਜਿਹੜਾ ਉੱਥੋਂ ਦੇ ਰਾਜਪਾਲ ਨੇ, ਲੈਫਟੀਨੈਂਟ ਗਵਰਨਰ ਨੇ, ਉਪ ਰਾਜਪਾਲ ਨੇ, ਉਹਨਾਂ ਦੀ ਰਿਕਮੈਂਡੇਸ਼ਨ ਤੇ ਜਾਂ ਹੋਮ ਮਿਨਿਸਟਰੀ ਦੀ ਰਿਕਮੈਂਡੇਸ਼ਨ ਤੇ ਹੋਣਗੀਆਂ। ਪੰਜ ਨਵੇਂ ਜਿਹੜਾ ਨਵਾਂ ਕਿਸਮ ਦਾ ਸਿਸਟਮ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਦੇਖਣ ਨੂੰ ਆਏਗਾ। ਇਹ ਪੰਜ ਜਿਹੜੇ ਉਮੀਦਵਾਰ ਹੋਣਗੇ, ਪੰਜ ਜਿਹੜੇ ਐਮਐਲਏ ਹੋਣਗੇ, ਜਿਹੜੇ ਨੋਮੀਨੇਟਡ ਕੀਤੇ ਗਏ ਜਾਣਗੇ, ਇਹਨਾਂ ਦੀ ਵੀ ਭੂਮਿਕਾ ਬੜੀ ਅਹਿਮ ਹੋਏਗੀ। ਜੇ ਬਹੁਤ ਨੇੜਲੇ ਉੱਥੇ ਮੁਕਾਬਲਾ ਹੋਏਗਾ, ਇਹਨਾਂ ਦੀ ਭੂਮਿਕਾ ਨਾਲ ਸਰਕਾਰ ਬਣਾਉਣ ਬਦਲਾਉਣ ਦੇ ਵਿੱਚ ਅਹਿਮ ਇਹਨਾਂ ਦੀ ਭੂਮਿਕਾ ਹੋ ਜਾਏਗੀ। ਇਸ ਕਰਕੇ ਇਸ ਵਾਰੀ ਦੀ ਜਿਹੜੀ ਵਿਧਾਨ ਸਭਾ ਜੰਮੂ ਕਸ਼ਮੀਰ ਦੀ, ਉਹ ਵੱਖਰੀ ਕਿਸਮ ਦੀ ਹੋਏਗੀ, ਜਿਹਦੇ ਵਿੱਚ ਪੰਜ ਨੋਮੀਨੇਟਡ ਜਿਹੜੇ ਐਮਐਲਏ ਹੋਣਗੇ, ਉਹਨਾਂ ਨੂੰ ਵੋਟ ਦਾ ਹੱਕ ਹੋਏਗਾ। ਸੋ ਇਸ ਤਰੀਕੇ ਨਾਲ ਉੱਥੋਂ ਦੀ ਹਾਲਤ ਜਿਹੜੀ ਵੱਖਰੀ ਹੋਏ।
तो सर, ये जो अभी तो इलेक्शन का आपने ये तो बताया, बट ये जो प्रश्न यहाँ पे ये उठता है कि जो इतने टाइम से वहाँ के जो लोग हैं, मौजूदा इस टाइम के लोग हैं, वो आतंकी गतिविधियों के कारण वो तो पहले ही वोट देने जा नहीं रहे थे, तो अब उनके अंदर से वो जो डर बैठ गया है कि नहीं जाए कहीं कुछ, जिस तरह से अभी आतंकी गतिविधियां इतनी बढ़ चुकी हैं, एट this time आप देख सकते हो कि रोज ही ऐसी खबरें आ रही हैं कि यहाँ पे इस आतंकवादी को ढेर किया गया तो सेना के ये जवान ढेर हो गए। तो इस आतंकवादी गतिविधियों के बीच में क्या वो जो लोग वहां के हैं वो अपने आप को सुरक्षित महसूस करते हुए वो वोट देने जाएंगे?
ਵੇਖੋ, ਹੁਣੇ ਜੂਨ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਉੱਥੇ ਹੋਈਆਂ, 6 ਉੱਥੇ ਲੋਕ ਸਭਾ ਹਲਕੇ, ਸਾਰਿਆਂ ਦੇ ਵਿੱਚ ਚੋਣਾਂ ਕਰਵਾਈਆਂ ਗਈਆਂ। ਲੋਕਾਂ ਨੇ ਖੁੱਲ੍ਹ ਕੇ ਵੋਟਾਂ ਪਾਈਆਂ। ਇਹ ਠੀਕ ਹੈ ਕਿ ਉੱਥੇ ਦਹਿਸ਼ਤ ਦਾ ਮਾਹੌਲ ਹੈਗਾ। ਦਹਿਸ਼ਤ ਦਾ ਮਾਹੌਲ ਅੱਜ ਕੋਈ ਨਵਾਂ ਨਹੀਂਗਾ, ਇਹ 1990 ਦਾ ਉੱਥੇ ਚੱਲਿਆ ਆ ਰਿਹਾ। ਤੁਸੀਂ ਲਾ ਲਓ ਵੀ 34 ਸਾਲ ਹੋ ਗਏ ਤੇ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਉਸ ਜਿਹੜਾ ਅੱਤਵਾਦ ਦਾ ਮਾਹੌਲ ਆ ਉਹਦੇ 'ਚ ਮਾਰੇ ਗਏ। ਉਹਦੇ ਵਿੱਚ ਸੁਰੱਖਿਆ ਜਿਹੜੀਆਂ ਸਾਡੀਆਂ ਸੈਨਾਵਾਂ ਨੇ, ਫੌਜ ਨੂੰ ਵੀ ਕਾਫੀ ਨੁਕਸਾਨ ਝੱਲਣਾ ਪਿਆ। ਖਾਸ ਕਰਕੇ ਪਿਛਲੇ ਜਿਹੜੇ ਕੋਈ ਸਮਾਂ ਜਿਹੜਾ ਹੈਗਾ 1.5-2 ਮਹੀਨੇ ਫੌਜ ਦੇ ਕਈ ਜਵਾਨ ਜਿਹੜੇ ਮਾਰੇ ਗਏ। ਅਜੇ 2 ਦਿਨ ਪਹਿਲਾਂ ਹੀ ਹੋਇਆ ਇੱਕ ਮੁਕਾਬਲਾ, ਉਹਦੇ ਵਿੱਚ ਵੀ ਜਿਹੜੇ ਆ ਫੌਜ ਦੇ ਜਵਾਨ ਸ਼ਹੀਦ ਹੋਏ। ਮਤਲਬ ਇਸ ਤਰੀਕੇ ਦਾ ਮਾਹੌਲ ਹੈਗਾ, ਪਰ ਵੋਟਾਂ ਦਾ ਮਸਲਾ ਜਿਹੜਾ ਹੈ ਉਹ ਇਹ ਨਹੀਂ ਹੋਣਾ ਚਾਹੀਦਾ ਕਿ ਜੇ ਸਿਚੁਏਸ਼ਨ ਜਿਹੜੀ ਆ ਕੁਝ ਹਿੱਸਿਆਂ ਦੀ ਮਾੜੀ ਹੈ, ਜੇ ਅਸੀਂ ਚੋਣਾਂ ਨਹੀਂ ਕਰਾਵਾਂਗੇ, ਸਾਡੀ ਸਰਕਾਰ ਨਹੀਂ ਕਰਾਏਗੀ, ਤਾਂ ਉਹਦੇ ਨਾਲ ਮੈਸੇਜ ਕੀ ਕਿਸ ਤਰੀਕੇ ਦਾ ਜਾਏਗਾ ਵੀ ਅਸੀਂ ਜੇ ਦੋ ਚਾਰ ਇਸ ਕਿਸਮ ਦੀਆਂ ਘਟਨਾਵਾਂ ਹੋ ਜਾਂਦੀਆਂ ਤੇ ਚੋਣਾਂ ਪੋਸਟਪੋਨ ਕਰ ਦਿਆਂਗੇ। ਚੋਣਾਂ ਹੋਣੀਆਂ ਚਾਹੀਦੀਆਂ। ਚੋਣਾਂ ਚੁਣੀ ਹੋਈ ਸਰਕਾਰ ਮਾੜੀ ਵੀ ਹੋਵੇ, ਉਹ ਜਿਹੜੇ ਜਿਸ ਕਿਸਮ ਦਾ ਰਾਜਪਾਲ ਦਾ ਸ਼ਾਸਨ ਆ, ਉਹਦੇ ਨਾਲੋਂ ਬਿਹਤਰ ਹੁੰਦੀ ਹੈ। ਇਹ ਤਜਰਬਾ ਪੰਜਾਬ ਨੇ ਵੀ ਹੰਢਾਇਆ, ਇਹ ਤਜਰਬਾ ਸਾਡੇ ਦੇਸ਼ ਦੇ ਹੋਰ ਹਿੱਸਿਆਂ ਨੇ ਵੀ ਹੰਢਾਇਆ। ਇਸ ਕਰਕੇ ਚੋਣਾਂ ਜਿਹੜੀਆਂ, ਚੁਣੀ ਹੋਈ ਸਰਕਾਰ ਜਿਹੜੀ ਆ, ਉਹ ਲੋਕਾਂ ਦੇ ਵੱਧ ਨੇੜੇ ਹੁੰਦੀ ਆ, ਉਹ ਲੋਕਾਂ ਦੀ ਦੁੱਖ ਤਕਲੀਫ ਬਿਹਤਰ ਢੰਗ ਨਾਲ ਸੁਣਨਾ ਜਾਣਦੀ, ਉਹਦਾ ਹੱਲ ਕਰਨਾ ਜਾਣਦੀ ਹੈ। ਠੀਕ ਹੈ, ਇੱਕ ਲੰਮੀ ਸਮੱਸਿਆ ਹੈਗੀ ਹੈ, ਲੰਮੀ ਦੇਰ ਤੋਂ ਚੱਲੀ ਆ ਰਹੀ ਹੈ, ਅਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਵੀ ਕਿੰਨਾ ਹੋਰ ਚੱਲੇਗੀ। ਤੇ ਇਸ ਕਰਕੇ ਅਸੀਂ ਆਪਣੇ ਘਰ ਦੇ ਕੰਮਕਾਜ ਜਿਹੜੇ ਆ ਉਹ ਬੰਦ ਨਹੀਂ ਕਰ ਸਕਦੇ। ਇਸ ਕਰਕੇ ਉੱਥੇ ਜੇ ਇਹ ਪੰਚਾਇਤਾਂ ਦੀਆਂ ਚੋਣਾਂ ਹੋ ਸਕਦੀਆਂ, ਲੋਕ ਸਭਾ ਦੀਆਂ ਚੋਣਾਂ ਹੋ ਸਕਦੀਆਂ, ਤੇ ਇਹ ਚੋਣਾਂ ਵੀ ਹੋਣੀਆਂ ਚਾਹੀਦੀਆਂ ਤੇ ਉਹਨਾਂ ਦੀ ਫੁੱਲ ਫਲੈਜ ਜਿਹੜੀ ਅਸੈਂਬਲੀ ਬਹਾਲ ਹੋਣੀ ਚਾਹੀਦੀ, ਉਹਨਾਂ ਦਾ ਸਟੇਟ ਦਾ ਸਟੇਟਹੁੱਡ, ਉਹਨਾਂ ਦਾ ਜਿਹੜਾ ਰਾਈਟ ਆ ਉਹ ਮਿਲਣਾ ਚਾਹੀਦਾ, ਤਾਂ ਕਿ ਜੰਮੂ ਕਸ਼ਮੀਰ ਦੇ ਲੋਕ ਵੀ ਜਿਹੜੀ ਅਸੀਂ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਹਾਂ, ਉਹਦਾ ਜਿਹੜਾ ਉਹ ਆਨੰਦ ਮਾਣ ਸਕਣ। ਉਹਨਾਂ ਨੂੰ ਵੱਧ ਅਧਿਕਾਰ ਜਿਹੜੇ ਨਹੀਂ ਰਹਿ ਗਏ, ਹੁਣ ਬਰਾਬਰ ਦੇ ਅਧਿਕਾਰ ਹੈ। ਜੋ ਸਾਡੀ ਇੱਥੇ ਸਰਕਾਰ ਨੇ ਦਾਅਵੇ ਕੀਤੇ ਸੀ ਵੀ ਅਸੀਂ ਉੱਥੋਂ ਦੀ ਬਹੁਤ ਡਿਵੈਲਪਮੈਂਟ ਕਰ ਦਿਆਂਗੇ, ਮੇਰਾ ਖਿਆਲ ਉਹ ਡਿਵੈਲਪਮੈਂਟ ਵਾਲਾ ਪੱਖ ਤਾਂ ਜਿਹੜਾ ਪਿੱਛੇ ਹੈ। ਖੈਰ, ਇਹ ਚੋਣਾਂ ਹੋਣਗੀਆਂ, ਉਹ ਤੋਂ ਬਾਅਦ ਪਤਾ ਲੱਗੇਗਾ। ਤਿੰਨ ਪੜਾਵਾਂ ਦੇ ਵਿੱਚ ਚੋਣਾਂ ਹੋਣੀਆਂ ਤੇ ਮੇਰਾ ਖਿਆਲ ਜਿਹੜੀ ਫੋਰਸ ਦੀ ਡਿਪਲੋਇਮੈਂਟ ਆ ਉਹ ਵੀ ਹੁੰਦੀ ਰਹੇਗੀ। ਤੇ ਮੈਨੂੰ ਲੱਗਦਾ ਨਹੀਂਗਾ, ਠੀਕ ਆ, ਮਿੱਥ ਕੇ ਜਿਹੜਾ ਬਾਰਡਰ ਹੈ ਸਾਡਾ, ਬੜਾ ਲੰਮਾ ਚੌੜਾ ਬਾਰਡਰ ਹੈ ਇਹ ਜੰਮੂ ਕਸ਼ਮੀਰ ਦਾ, ਪਾਕਿਸਤਾਨ ਨਾਲ ਲੱਗਦਾ ਕਈ ਥਾਵਾਂ ਤੋਂ। ਕਈ ਥਾਵਾਂ ਦੇ ਉੱਪਰ ਮਤਲਬ ਸਾਡੀ ਫੌਜ ਜ਼ਰੂਰ ਤਾਇਨਾਤ ਹੈ, ਪਰ ਪਤਾ ਨਹੀਂ ਲੱਗਦਾ, ਉੱਥੋਂ ਲੁਕਵੇਂ ਢੰਗ ਨਾਲ ਲੋਕ ਜਿਹੜੇ ਆ ਜਾਂਦੇ ਆ। ਪਰ ਪਿਛਲੇ ਸਮੇਂ ਦੇ ਵਿੱਚ ਘੁਸਪੈਠ ਜਿਹੜੀ ਆ ਉਹ ਘਟੀ ਹੈ, ਇਨਫਿਲਟ੍ਰੇਸ਼ਨ ਜਿਹਨੂੰ ਅਸੀਂ ਕਹਿ ਦਿੰਦੇ ਘਟੀ ਹੈ। ਪਰ ਫਿਰ ਵੀ ਇਹ ਚੌਕਸ ਰਹਿਣਾ ਹੋਏਗਾ ਸਾਡੇ ਦੇਸ਼ ਦੀਆਂ ਜਿਹੜੀਆਂ ਪੈਰਾਮਿਲਟਰੀ ਫੋਰਸਸ ਹੈ, ਤਾਂ ਕਿ ਉਸ ਪਾਸੇ ਵੱਲੋਂ ਇਸ ਤਰੀਕੇ ਦਾ ਕੋਈ ਮਾਹੌਲ ਨਾ ਬਣੇ, ਉਹਦੇ ਵਿੱਚ ਸਾਡੇ ਦੇਸ਼ ਦੇ ਜਿਹੜੇ ਲੋਕ ਹੈ, ਜੰਮੂ ਕਸ਼ਮੀਰ ਦੇ ਜਿਹੜੇ ਲੋਕ ਆ, ਉਹ ਖੁੱਲ੍ਹ ਕੇ ਵੋਟਾਂ ਪਾ ਸਕਣ, ਆਪਣੀ ਸਰਕਾਰ ਜਿਹੜੀ ਆ ਉਹ ਬਣਾ ਸਕਣ।
जी बिल्कुल, और लास्ट सरकार भी इसीलिए टूटी थी कि उस समय बीजेपी की महबूबा मुफ्ती के साथ में मिली हुई इस गठबंधन की सरकार थी, जो कि आतंकवादी गतिविधियों के कारण ही, कुछ एक्शन न लेने के कारण ही वो सरकार टूटी थी। तब से वहाँ पे अभी तक राष्ट्रपति शासन ही लागू रहा। तो शायद वो वहाँ की जनता के लिए भी अच्छा रहेगा कि इतने टाइम से राष्ट्रपति शासन वहाँ पे लागू था और अब चुनाव होने जा रहा है। तो आपके बातों से शायद जनता को ये चीज़ समझ में आए कि नहीं, अब सारे शायद आतंकवादी जो गतिविधियां हैं वो कम है और उन्हें भी खुल करके वोट करने चाहिए। तो ये थी जम्मू कश्मीर की बात। हम चलते हैं हरियाणा की तरफ भी। अब हम चल तक माफ़ कीजिएगा कि हरियाणा की तरफ भी हम चल सकते हैं। 1 अक्टूबर को हरियाणा में इलेक्शन होने हैं, तीन वहां पर भी हैं। फिर हाल ही फिलहाल में बीजेपी की जेजेपी के साथ गठबंधन टूट चुका है और अब वहां के बारे में क्या कहना चाहते हैं आपकी? क्या लगता है कि वहां पे इस टाइम किसकी सरकार आएगी? बीजेपी ने अपना उम्मीदवार घोषित कर दिया है, सबको पता है कि बीजेपी के सीएम कौन होंगे, लेकिन अभी तक कांग्रेस के पक्ष से सीएम के लिए उम्मीदवार कौन होगा, इसका अभी तक खुलासा नहीं हुआ है। तो इसके बारे में आप क्या कहना चाहेंगे?
ਦੇਖੋ, ਜਿੱਥੋਂ ਤੱਕ ਹਰਿਆਣੇ ਦੀ ਸਿਆਸਤ ਦਾ ਸਵਾਲ ਆ, ਹਰਿਆਣੇ ਦੇ ਵਿੱਚ ਪਿਛਲੇ 10 ਸਾਲ ਬੀਜੇਪੀ ਦੀ ਸਰਕਾਰ ਰਹੀ ਆ। ਪਹਿਲਾਂ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਰਹੇ, ਦੁਬਾਰਾ ਫੇਰ ਉਹ ਮੁੱਖ ਮੰਤਰੀ ਬਣੇ। ਉਹ ਤੋਂ ਬਾਅਦ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਜਿਹੜਾ ਹੈ ਨਾਇਬ ਸਿੰਘ ਸੈਣੀ ਨੂੰ ਉੱਥੇ ਮੁੱਖ ਮੰਤਰੀ ਬਣਾਇਆ ਤੇ ਮਨੋਹਰ ਲਾਲ ਖੱਟੜ ਕੇਂਦਰੀ ਵਜ਼ਾਰਤ ਦੇ ਵਿੱਚ ਚਲੇ ਗਏ ਕਰਨਾਲ ਤੋਂ ਜਿੱਤਣ ਤੋਂ ਬਾਅਦ।
ਹੁਣ ਜਿਹੜੀ ਇਹ ਸਥਿਤੀ ਉੱਥੇ ਜਿਹੜੀ ਆ, ਉਸ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ, 10 ਸਾਲ ਜਿਹੜੀ ਆ ਹੁੱਡਾ ਸਰਕਾਰ ਰਹੀ। ਹੁੱਡਾ ਸਰਕਾਰ ਤੋਂ ਬਾਅਦ ਜਿਹੜੀ ਆ ਮਨੋਹਰ ਲਾਲ ਖੱਟੜ ਦੀ ਸਰਕਾਰ ਆਈ। ਇਸ ਸਰਕਾਰ ਦੇ ਖਿਲਾਫ ਜਿਹੜੀ ਅਸੀਂ ਕਹਿੰਦੇ ਸਥਾਪਤੀ ਵਿਰੋਧੀ ਰੁਝਾਨ, ਐਂਟੀ ਇਨਕੰਬੈਂਸੀ ਦਾ ਫੈਕਟਰ ਜ਼ਰੂਰ ਹੈਗਾ। ਇਹ ਪਿਛਲੀਆਂ ਅਸੀਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਦੇਖਿਆ, ਉਹਨਾਂ ਚੋਣਾਂ ਦੇ ਵਿੱਚ ਪੰਜ ਜਿਹੜੀਆਂ ਸੀਟਾਂ ਕਾਂਗਰਸ ਪਾਰਟੀ ਨੂੰ ਆਈਆਂ, ਪੰਜ ਬੀਜੇਪੀ ਨੂੰ ਆਈਆਂ। ਬੀਜੇਪੀ ਜਿਹੜੀ ਪਾਰਟੀ ਆ, ਕੇਂਦਰ ਦੇ ਵਿੱਚ ਸਰਕਾਰ ਆ, ਬੜਾ ਯਤਨ ਕਰ ਰਹੀ ਹੈ ਆਪਣੀ ਸੱਤਾ ਰਿਟੇਨ ਕਰਨ ਦੇ ਲਈ। ਬੜਾ ਮਤਲਬ ਵਾਰ-ਵਾਰ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਉਹ ਵੀ ਗੇੜੇ ਲਾ ਰਹੇ ਆ, ਹੋਰ ਮੰਤਰੀ ਵੀ ਲਾ ਰਹੇ ਆ, ਸੂਬੇ ਦੇ ਵੀ ਉਹਨਾਂ ਦੇ ਤਿੰਨ ਮੰਤਰੀ ਜਿਹੜੇ ਇਹ ਹਰਿਆਣਾ ਤੋਂ ਹੈਗੇ, ਉਹਨਾਂ ਦੇ ਵਿੱਚ ਮਨੋਹਰ ਲਾਲ ਖੱਟੜ ਨੇ, ਦੋ ਮੰਤਰੀ ਹੋਰ ਰਾਓ ਇੰਦਰਜੀਤ ਹੈ, ਕ੍ਰਿਸ਼ਨਪਾਲ ਗੁੱਜਰ ਹੈ। ਇਹ ਤਿੰਨੇ ਮੰਤਰੀ ਵੀ ਗਾਹੇ ਬਗਾਹੇ ਚੱਕਰ ਲਾਉਂਦੇ ਰਹਿੰਦੇ ਆ ਤੇ ਬੀਜੇਪੀ ਦਾ ਸਾਰਾ ਯਤਨ ਲੱਗਾ ਹੋਇਆ ਕਿ ਕਿਵੇਂ ਨਾ ਕਿਵੇਂ ਤੀਜੀ ਵਾਰ ਹਰਿਆਣਾ ਦੇ ਵਿੱਚ ਆਇਆ ਜਾਵੇ। ਪਰ ਜਿਹੜੀ ਐਂਟੀ ਇਨਕੰਬੈਂਸੀ ਹੈ, ਸ਼ਤਾਬਦੀ ਵਿਰੋਧੀ ਰੁਝਾਨ ਜਿਹੜਾ, ਉਹ ਮੇਰਾ ਖਿਆਲ ਬੀਜੇਪੀ ਦੇ ਸ਼ਾਇਦ ਸੁਪਨੇ ਸਾਕਾਰ ਨਾ ਹੋਣ ਦੇਵੇ, ਕਿਉਂਕਿ ਲੋਕ ਜਿਹੜੇ ਆ ਉਹ ਕਈ ਗੱਲਾਂ ਤੋਂ ਉੱਥੋਂ ਦੁਖੀ ਨੇ। ਜਿਵੇਂ ਪੋਰਟਲ ਦੇ ਰਾਹੀਂ ਕੰਮਕਾਜ ਕਰਨ ਦਾ ਸਰਕਾਰ ਨੇ ਕੀਤਾ ਸੀਗਾ, ਮਨੋਹਰ ਲਾਲ ਖੱਟੜ ਸਰਕਾਰ ਨੇ। ਇਸ ਸਰਕਾਰ ਨੇ ਕਾਫੀ ਜਿਹੜੇ ਇਸ ਕਿਸਮ ਦੇ ਲੋਕਾਂ ਨੂੰ ਹਾਂਜੀ, ਕਿਸਾਨਾਂ ਦਾ ਤਾਂ ਪਹਿਲਾ ਮੁੱਦਾ ਹੈ ਹੀ ਹੈ।
ਕਿਸਾਨ ਵੀ ਪਹਿਲਾ ਮੁੱਦਾ।
ਕਿਸਾਨਾਂ ਦੇ ਵਿੱਚ ਬੀਜੇਪੀ ਸਰਕਾਰ ਦਾ ਵਿਰੋਧ ਇਸ ਕਰਕੇ ਵੀ ਆ, ਜਿਵੇਂ ਇਹਨਾਂ ਨੇ ਜਿਹੜਾ ਸ਼ੰਭੂ ਬਾਰਡਰ ਰੋਕਿਆ, ਖਨੌਰੀ ਬਾਰਡਰ ਰੋਕਿਆ। ਹੁਣ ਅਲਟੀਮੇਟਲੀ ਸੁਪਰੀਮ ਕੋਰਟ ਨੇ, ਪਹਿਲਾਂ ਹਾਈ ਕੋਰਟ ਨੇ ਕਿਹਾ ਸੀ ਬਾਰਡਰ ਖੋਲ੍ਹੋ, ਹੁਣ ਸੁਪਰੀਮ ਕੋਰਟ ਨੇ ਵੀ ਕਹਿ ਦਿੱਤਾ ਵੀ ਘੱਟੋ ਘੱਟ ਇੱਕ ਇੱਕ ਲੇਨ ਦੋਨਾਂ ਪਾਸਿਆਂ ਤੋਂ ਖੋਲ੍ਹੀ ਜਾਵੇ। ਇਹ ਆਪਣੀ ਥਾਂ ਦੇ ਉੱਪਰ ਵਿਰੋਧ ਜਿਹੜਾ ਕਿਸਾਨਾਂ ਦਾ ਹੋਏਗਾ ਤੇ ਇਹ ਵਿਰੋਧ ਜਿਹੜਾ ਚੋਣਾਂ ਦੇ ਵਿੱਚ ਵੀ ਦਰਜ ਹੋਣ ਦੀ ਜ਼ਿਆਦਾ ਸੰਭਾਵਨਾ ਹੈਗੀ ਆ ਕਿ ਲੋਕ, ਇਹ ਕਿਸਾਨ ਨਹੀਂ ਖਾਸ ਕਰਕੇ ਜਿਹੜੀ ਆ ਇਹਦਾ ਵਿਰੋਧ ਕਰੇ ਜਿਹੜੀ ਚੋਣਾਂ ਹੋਣਗੀਆਂ। ਤੇ ਉਸ ਦੇ ਨਾਲ ਹੀ ਜਿਹੜਾ ਜਜਪਾ ਵਾਲਾ ਮਸਲਾ ਜਿਹੜਾ, ਜਜਪਾ ਦੇ 10 ਐਮਐਲਏ ਜਿੱਤੇ ਸੀਗੇ ਤੇ 40 ਐਮਐਲਏ ਜਿਹੜੇ ਬੀਜੇਪੀ ਦੇ ਸੀ, ਉਹਨਾਂ ਨੂੰ ਮਿਲ ਕੇ ਸਰਕਾਰ ਬਣੀ ਸੀਗੀ। ਤੇ ਬੀਜੇਪੀ ਜਿਹੜੀ ਆ ਹਰਿਆਣੇ ਦੇ ਵਿੱਚ ਜਿੱਥੋਂ ਤੱਕ ਉਹਨਾਂ ਦਾ ਸਬੰਧ ਹੈਗਾ, ਉਹ ਨੌਨ ਜਾਟ ਜਿਹੜੀ ਆ ਧਿਰ ਬਣਾਉਣਾ ਚਾਹੁੰਦੇ ਆ। ਨੌਨ ਜਾਟ ਬਣਾ ਕੇ ਹੀ ਆਪਣਾ ਕੰਮ ਅੱਗੇ ਤੋਰਨਾ ਚਾਹੁੰਦੇ। ਇਸੇ ਕਰਕੇ, ਇਸੇ ਵਜ੍ਹਾ ਕਰਕੇ ਹੀ ਜਿਹੜਾ ਜੇਜੇਪੀ ਨਾਲੋਂ ਬੀਜੇਪੀ ਨੇ ਨਾਤਾ ਤੋੜਿਆ। ਕਾਫੀ ਇਸ ਗੱਲ ਨੂੰ ਲੈ ਕੇ ਆਵਾਜ਼ ਜਿਹੜੀ ਜੇਜੇਪੀ ਨੇ ਉਠਾਈ ਵੀ ਹੈ, ਪਰ ਇਹ ਗੱਲ ਨਹੀਂ ਬਣਦੀ। ਬੀਜੇਪੀ ਦਾ ਇਹ ਹੈਗਾ ਕਿ ਐਂਟੀ ਜਿਹੜੇ ਜਾਟ ਵੋਟ ਆ ਉਹ ਵੰਡੇ ਜਾਣ ਉਹਨਾਂ ਨੂੰ। ਇਹ ਜੇਜੇਪੀ ਦੇ ਆਪਣੇ ਉਮੀਦਵਾਰ ਖੜ੍ਹੇ ਕਰਨਗੇ, ਇਨੈਲੋ ਤੇ ਬਸਪਾ ਦਾ ਉੱਥੇ ਗੱਠਜੋੜ ਆ, ਇਹ ਆਪਣੇ ਉਮੀਦਵਾਰ ਖੜ੍ਹੇ ਕਰਨਗੇ ਤੇ ਜਿਹੜੀ ਬੀਜੇਪੀ ਦੇ ਖਿਲਾਫ ਵੋਟ ਹੈ, ਜਾਟ ਵੋਟ ਹੈ ਜਾਂ ਹੋਰ ਵੋਟ ਆ, ਉਹ ਵੰਡੀ ਜਾਏਗੀ। ਉਹ ਇਹ ਤਿੰਨ ਚਾਰ ਧਿਰਾਂ ਹੋਣਗੀਆਂ, ਉਹਦਾ ਫਾਇਦਾ ਜਿਹੜਾ ਬੀਜੇਪੀ ਨੂੰ ਹੋ ਸਕੇਗਾ। ਪਰ ਜਿਹੜੇ ਹਰਿਆਣੇ ਦੀ ਸਿਆਸਤ ਦੇ ਵਿੱਚ ਮਤਲਬ ਤਾਲੁਕ ਰੱਖਦੇ ਆ, ਹਰਿਆਣੇ ਦੀ ਸਿਆਸਤ ਦੇ ਵਿੱਚ ਮੱਸ ਰੱਖਦੇ ਆ, ਉਹਨਾਂ ਦਾ ਕਹਿਣਾ ਕਿ ਇਸ ਵਾਰੀ ਚੋਣ ਜਿਹੜੀ ਆ 1 ਟੂ 1 ਹੋਏਗੀ। ਜਜਪਾ ਫੈਕਟਰ, ਇਨੈਲੋ ਫੈਕਟਰ ਇਹ ਬਹੁਤ ਸੀਮਤ ਜਿਹਾ ਹੀ ਰਹਿ ਜਾਏਗਾ। ਇਹਨਾਂ ਦਾ ਪ੍ਰਭਾਵ ਜਿਹੜਾ ਉਸ ਲੈਵਲ ਤੇ ਨਹੀਂ ਹੋਏਗਾ। ਲੋਕਾਂ ਦੇ ਵਿੱਚ ਪ੍ਰੋ ਕਾਂਗਰਸ ਜਿਹੜਾ ਉਹ ਰੁਝਾਨ ਹੈਗਾ। ਤੋ ਇਸ ਕਰਕੇ ਇਸ ਪਾਸੇ ਵੱਲ ਨੂੰ ਜ਼ਿਆਦਾ ਜਾਣ ਦੀ ਸੰਭਾਵਨਾ। ਕਾਂਗਰਸ ਪਾਰਟੀ ਨੇ ਵੀ ਕਈ ਐਲਾਨ ਕੀਤੇ ਆ, ਖਾਸ ਕਰਕੇ ਜਦੋਂ ਅਸੀਂ ਕਿਸਾਨੀ ਦਾ ਐਲਾਨ ਕਰਦੇ ਹਾਂ ਤਾਂ ਕਾਂਗਰਸ ਪਾਰਟੀ ਨੇ ਆਪਣੇ ਕੇਂਦਰ ਦੇ ਜਿਹੜੇ ਕਹਿੰਦੇ ਲੋਕ ਸਭਾ ਚੋਣਾਂ ਸਮੇਂ ਮੈਨੀਫੈਸਟੋ ਬਣਾਇਆ ਸੀ, ਉਹਦੇ ਵਿੱਚ ਕਿਹਾ ਕਿ ਅਸੀਂ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਦੇਵਾਂਗੇ। ਭਾਵੇਂ ਕਿ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਕਹਿਤਾ ਕਿ ਅਸੀਂ 24 ਫਸਲਾਂ ਦਾ ਜਿਹੜਾ ਕਿਸਾਨਾਂ ਨੂੰ ਭਾਅ ਦੇਵਾਂਗੇ, ਪਰ ਉੱਥੋਂ ਦੇ ਕਿਸਾਨ ਕਹਿੰਦੇ ਵੀ ਜਿਹੜੀਆਂ ਫਸਲਾਂ ਸਾਡੇ ਸੂਬੇ 'ਚ ਹੁੰਦੀਆਂ ਹੀ ਨਹੀਂ, ਉਹਨਾਂ ਦੇ ਭਾਅ ਦੀ ਕੀ ਲੋੜ ਆ? ਜਿਹੜੀਆਂ ਹੋ ਰਹੀਆਂ ਉਹਨਾਂ ਦਾ ਭਾਅ ਦਿਓ ਤੁਸੀਂ। ਸੋ
जैसे कि नारियल के फसल पर भी हुआ था, जो कि समुद्री इलाके में होती है।
ਹਾਂਜੀ, ਵੀ ਇਹਦਾ ਕੀ ਤੁਕ ਹੈਗੀ ਵੀ ਤੁਸੀਂ ਸਾਡਾ ਬਾਜਰਾ, ਜਿਹੜੀਆਂ ਹੋਰ ਫਸਲਾਂ, ਮੱਕੀ, ਮੱਕਾ ਜਿਹੜਾ ਹਰਿਆਣੇ ਦੇ ਵਿੱਚ ਹੁੰਦਾ, ਇਹਨਾਂ ਫਸਲਾਂ ਬਾਰੇ ਤੁਸੀਂ ਸੋਚੋ, ਇਹਨਾਂ ਬਾਰੇ ਕੀ ਕਰਨਾ, ਇਹਨਾਂ ਦੀ ਗਰੰਟੀ ਕਰੋ। ਇਸ ਦੇ ਨਾਲ ਹੀ ਉਹਨਾਂ ਕਿਹਾ ਵੀ ਜਿਹੜੇ ਇੱਕ ਬੜਾ ਇੱਕ ਮਸਲਾ ਜਿਹੜਾ ਹਰਿਆਣੇ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਬਣਿਆ ਸੀਗਾ, ਅਗਨੀਵੀਰ ਯੋਜਨਾ।
ਜੀ ਬਿਲਕੁਲ।
ਹਰਿਆਣੇ ਦੇ ਮੁੱਖ ਮੰਤਰੀ ਨੇ ਐਲਾਨ ਕਰਤਾ ਵੀ ਅਸੀਂ ਜਿਹੜੇ ਆਪਣੀਆਂ ਫੋਰੈਸਟ ਗਾਰਡ ਬਣਾਵਾਂਗੇ, ਪੈਰਾ ਜਿਹੜੀਆਂ ਹਰਿਆਣਾ ਪੁਲਿਸ ਦੇ ਵਿੱਚ ਭਰਤੀ ਕਰਾਂਗੇ। ਉਹਨਾਂ ਨੂੰ ਪਤਾ ਵੀ 3 ਮਹੀਨੇ ਦੇ ਵਿੱਚ ਕੋਈ ਭਰਤੀ ਹੋਣੀ ਹੀ ਨਹੀਂਗੀ, ਕਿਉਂਕਿ ਚੋਣਾਂ ਆ ਜਾਣੀਆਂ। ਇਸ ਕਰਕੇ ਐਲਾਨ ਕਰਨ ਦੇ ਵਿੱਚ ਕੋਈ ਹਰਜ ਨਹੀਂ।
10% का छूट का भी उन्होंने दिया था कि अग्निवीरों को 10% का छूट भी मिलेगा।
ਤੁਸੀਂ ਦੱਸੋ ਵੀ
सॉरी, माफ कीजिएगा, 10% के आरक्षण।
ਹਾਂਜੀ, ਤੁਸੀਂ ਇਹ ਦੱਸੋ ਵੀ ਜਿਹੜਾ ਫੌਜ ਆ ਸਾਡੇ ਦੇਸ਼ ਦੇ ਵਿੱਚ, ਇਹ ਮੰਨਿਆ ਜਾਂਦਾ ਕਿ ਪੈਰਾ ਮਿਲਟਰੀ ਦੇ ਮੁਕਾਬਲੇ ਬਿਹਤਰ ਜਿਹੜੀ ਹੈ ਇਹ ਜੌਬ ਹੈਗੀ ਹੈ, ਮਤਲਬ ਇਹ ਦੂਜਿਆਂ ਨਾਲੋਂ ਸੀਨੀਅਰ ਮੰਨੀ ਜਾਂਦੀ ਹੈ। ਤੇ ਜਿਹੜੇ ਅਗਨੀਵੀਰ ਉੱਥੋਂ ਵਾਪਸ ਆਉਣਗੇ ਜਾਂ ਜਿਨ੍ਹਾਂ ਨੂੰ ਹੋਰ ਥਾਵਾਂ ਤੇ ਰੁਜ਼ਗਾਰ ਮਿਲੇਗਾ, ਉਹ ਕਦੇ ਵੀ ਆਪਣੀ ਜ਼ਿੰਦਗੀ 'ਚ ਉਹ ਸੈਟੀਸਫਾਈ ਨਹੀਂ ਹੋ ਸਕਣਗੇ। ਇਸ ਕਰਕੇ ਰੋਸ ਜਿਹੜਾ ਇਹ ਨੌਜਵਾਨਾਂ ਦੇ ਵਿੱਚ, ਜਿਹੜੇ ਅਗਨੀਵੀਰ ਭਰਤੀ ਹੁੰਦੇ, ਉਹਨਾਂ ਦੇ ਵਿੱਚ ਵੀ ਹੈਗਾ। ਸੋ ਇਸ ਕਰਕੇ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਬੀਜੇਪੀ ਨੂੰ ਜਿੱਥੇ ਸਥਾਪਤੀ ਵਿਰੋਧੀ ਮਸਲਿਆਂ ਦਾ, ਮਾਮਲਿਆਂ ਦਾ, ਮੁੱਦਿਆਂ ਦਾ ਸਾਹਮਣਾ ਕਰਨਾ ਪਏਗਾ, ਉੱਥੇ ਨਾਲ ਦੀ ਨਾਲ ਜਿਹੜਾ ਅਗਨੀਵੀਰ ਵਾਲੀ ਯੋਜਨਾ ਜਿਹੜਾ ਇਹਦਾ ਵੀ ਸਾਹਮਣਾ ਕਰਨਾ ਪਏਗਾ। ਇਹਦੇ ਨਾਲ ਹੀ ਜਿਹੜੇ ਕੰਮਕਾਜ ਜਿਹੜੇ ਲੋਕਾਂ ਦੇ ਨਹੀਂ ਹੋ ਰਹੇ, ਜਿਹੜੇ ਪੋਰਟਲ ਰਾਹੀਂ ਸਰਕਾਰ ਨੇ ਕਰਨ ਦਾ ਯਤਨ ਕੀਤਾ ਸੀਗਾ, ਉਹ ਪੋਰਟਲ ਦੇ ਵਿੱਚ ਇੰਨੀਆਂ ਗਲਤੀਆਂ ਜਿਹੜੀਆਂ ਆਈਆਂ ਨੇ ਤੇ ਆਮ ਜਿਹੜਾ ਜਨ ਸਧਾਰਨ ਜਨਤਾ ਹੈ ਉਹ ਉਹਨਾਂ ਨੂੰ ਹੱਲ ਨਹੀਂ ਕਰਵਾ ਸਕੀ, ਤੇ ਇਸ ਕਰਕੇ ਉਹਨਾਂ ਲੋਕਾਂ ਦੇ ਵਿੱਚ ਇਸ ਤਰੀਕੇ ਦਾ ਰੋਸ ਹੈਗਾ। ਉਹ ਰੋਸ ਨੂੰ ਕਿਵੇਂ ਬੀਜੇਪੀ ਉਹਦਾ ਹੱਲ ਕਰੇਗੀ, ਕਰ ਪਾਏਗੀ ਕਿ ਨਹੀਂ ਕਰ ਪਾਏਗੀ? ਜਿਹੜੀਆਂ ਹੁਣ ਪਿਛਲੇ 15-20 ਦਿਨਾਂ 'ਚ ਜਾਂ ਡੇਢ ਮਹੀਨੇ ਦੇ ਵਿੱਚ ਇਹਨਾਂ ਨੇ ਵੱਖ-ਵੱਖ ਸਕੀਮਾਂ ਐਲਾਨੀਆਂ ਨੇ, ਲੋਕਾਂ ਨੂੰ ਪਤਾ ਵੀ ਇਹ ਸਿਰਫ ਤੇ ਸਿਰਫ ਵੋਟਾਂ ਲੈਣ ਦਾ ਢੰਗ ਤਰੀਕਾ ਹੈ, ਹੋਰ ਕੁਝ ਨਹੀਂ ਹੈਗਾ। ਜੇ ਇਹਨਾਂ ਨੇ ਕਰਨਾ ਸੀਗਾ ਤੇ ਪਹਿਲਾਂ ਵੀ ਇਹਨਾਂ ਦੀ ਸਰਕਾਰ ਸੀਗੀ, ਇਹਨਾਂ ਨੂੰ ਬਹੁਤ ਪਹਿਲਾਂ ਤੋਂ ਇਹ ਕਦਮ ਚੁੱਕਣੇ ਚਾਹੀਦੇ ਸੀ। ਹੁਣ ਤਾਂ ਵੋਟਾਂ ਦਾ ਮਸਲਾ ਹੈ, ਇਸ ਕਰਕੇ ਵੋਟਰ ਜਿਹੜਾ ਉਹ ਜ਼ਿਆਦਾਤਰ ਇਹ ਲੋਕਾਂ ਦਾ ਕਹਿਣਾ ਹੈ, ਜਿਹੜੇ ਰਾਜਨੀਤੀ ਦੇ ਵਿੱਚ ਧਿਆਨ ਰੱਖਦੇ ਜਾਂ ਰਾਜਨੀਤੀ ਦਾ ਵਿਸ਼ਲੇਸ਼ਣ ਕਰਦੇ ਆ, ਵੀ ਮੁਕਾਬਲੇ ਟਫ ਹੋਣਗੇ।
ਮੁਕਾਬਲੇ ਆਸਾਨ ਨਹੀਂ ਹੋਣਗੇ।
देखिए, ये मुकाबले तो लगता है कि सिर्फ कांग्रेस और बीजेपी में ही होंगे, क्योंकि जैसा कि आपने देखा था कि जजपा से अलग होने के बाद लोकसभा चुनाव में बीजेपी तब भी 5 सीट लेकर के, लेकिन जजपा तो पूरी तरह से गायब हो गई। तो क्या लगता है कि विधानसभा चुनाव में जजपा अपनी अहमियत दिखा पाएगी, वो जो अपना वजूद है उसे रख पाएगी या नहीं? या फिर ये जो गुस्सा है लोगों में, ये बीजेपी से तो है, ये जजपा के अलग होने के बावजूद ये जजपा से ज्यादा है क्या, या फिर बीजेपी से कम है? क्या लगता है आपको?
ਦੇਖੋ, ਜਜਪਾ ਨਹੀਂ, ਹਿਸਾਰ ਚੋਣ, ਹਿਸਾਰ ਦੇ ਵਿੱਚ ਇਨੈਲੋ ਨੇ ਵੀ ਲੜੀ ਸੀ ਤੇ ਜਜਪਾ ਨੇ ਵੀ, ਦੋਨਾਂ ਨੇ ਲੜੀ ਸੀ।
ਜਜਪਾ इसमें क्यों पिस रही?
ਡਿਪਟੀ ਮੁੱਖ ਮੰਤਰੀ ਦੀ ਮਾਤਾ ਜਿਹੜੀ ਹੈ ਨੈਣਾ ਚੌਟਾਲਾ, ਉਹਨਾਂ ਲੜੀ ਸੀਗੀ। ਦੋਨਾਂ ਨੂੰ ਕਿੰਨੀਆਂ ਵੋਟਾਂ ਪਈਆਂ? ਬਹੁਤ ਜ਼ਮਾਨਤਾਂ ਨਹੀਂ ਬਚੀਆਂ। ਜ਼ਮਾਨਤ ਮਤਲਬ ਇਹ ਬਹੁਤ ਮਾੜੀ ਹਾਲਤ ਹੋਈ। ਉਹਦੇ ਤੋਂ ਅੰਦਾਜ਼ਾ ਲੱਗਦਾ ਕਿ ਲੋਕਾਂ ਨੇ ਜਿਹੜਾ ਆਪਣਾ ਮਨ ਕਿੱਧਰ ਨੂੰ ਬਣਾਇਆ। ਉਤੋਂ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਆ ਜੇਪੀ, ਉਹ ਜਿੱਤੇ ਸੀਗੇ, ਕਾਫੀ ਮਾਰਜਨ, ਠੀਕ ਅੱਛਾ ਮਾਰਜਨ ਸੀਗਾ। ਉਹਦੇ ਤੋਂ ਲੱਗਦਾ ਕਿ ਮਤਲਬ ਮੁਕਾਬਲੇ ਜਿਹੜੇ ਉਹ ਸਟੇਟ ਹੋਣਗੇ, ਬੀਜੇਪੀ ਤੇ ਕਾਂਗਰਸ ਦੇ ਵਿਚਾਲੇ ਹੋਣਗੇ। ਸੋ ਇਸ ਦੌਰ ਦੇ ਵਿੱਚ ਜਿਹੜੀ ਆ ਇੱਕ ਹੋਰ ਗੱਲ ਜਿਹੜੀ ਮੈਂ ਕਹਿਣਾ ਚਾਹੁੰਦਾ, ਜਿਹੜੀਆਂ ਅਰਜ਼ੀਆਂ ਲਈਆਂ ਕਾਂਗਰਸ ਪਾਰਟੀ ਨੇ, ਕਾਂਗਰਸ ਪਾਰਟੀ ਨੂੰ ਬਹੁਤ ਵੱਡੇ ਪੱਧਰ ਤੇ ਜਿਹੜੀਆਂ ਉਮੀਦਵਾਰ ਬਣਨ ਵਾਲਿਆਂ ਨੇ, ਚਾਹਵਾਨ ਜਿਹੜੇ ਚੋਣਾਂ ਲੜਨਾ ਚਾਹੁੰਦੇ, ਉਹਨਾਂ ਨੇ ਦਿੱਤੀਆਂ, ਮਤਲਬ ਅਰਜ਼ੀਆਂ ਦਿੱਤੀਆਂ। ਉਹ ਅਰਜ਼ੀਆਂ ਤੋਂ ਅੰਦਾਜ਼ਾ ਕੀਤਾ ਜਾ ਸਕਦਾ ਵੀ ਕਿਸ ਕਦਰ ਲੋਕ ਇਸ ਪਾਸੇ ਵੱਲ ਨੂੰ ਮੋੜ ਕੱਟਿਆ। ਉਹਨਾਂ ਨੇ ਅਰਜ਼ੀਆਂ ਤੋਂ ਹੀ ਕਿਹਾ ਜਾਂਦਾ, ਇੱਕ ਪਹਿਲਾਂ ਲਿਸਟ ਆਈ ਸੀ, ਇੱਕ ਪਹਿਲਾਂ ਜਾਣਕਾਰੀ ਆਈ ਸੀ ਵੀ 1300 ਆ, ਉਹਨਾਂ ਕਿਹਾ ਵੀ 1300 ਨਹੀਂ, ਇਹ 3000 ਅਰਜ਼ੀਆਂ ਸਾਨੂੰ ਮਿਲੀਆਂ। ਕਿੰਨੀਆਂ ਮਿਲੀਆਂ ਇਹ ਤਾਂ ਚਲੋ, ਇਹਦੇ ਤੋਂ ਹੀ ਅਰਜ਼ੀ ਇੱਕ ਉਮੀਦਵਾਰ ਨੂੰ 20,000 ਰੁਪਈਆ ਦੇਣਾ ਪਿਆ ਅਰਜ਼ੀ ਦਾ, ਤੇ ਮੇਰੇ ਖਿਆਲ 60 ਲੱਖ ਰੁਪਈਆ ਤਾਂ ਕਾਂਗਰਸ ਨੂੰ ਇਸ ਸੌਦੇ 'ਚੋਂ ਹੀ ਆ ਗਿਆ। ਕਾਂਗਰਸ ਲਈ ਇਹ ਬੜਾ ਔਖਾ ਹੋਏਗਾ ਕਿ ਇੰਨੇ ਉਮੀਦਵਾਰਾਂ ਦੀ ਭਰਮਾਰ 90 ਹਲਕਿਆਂ ਦੇ ਵਿੱਚ, ਮਤਲਬ ਹਰੇਕ ਹਲਕੇ ਲਈ ਜਿਹੜਾ ਉਮੀਦਵਾਰਾਂ ਦੀ ਗਿਣਤੀ ਬਹੁਤ ਜ਼ਿਆਦਾ ਹੋਏਗੀ, ਵੀ ਉਹਨਾਂ ਨੂੰ ਸ਼ਾਰਟ ਲਿਸਟ ਕਰਨਾ ਕਿਵੇਂ ਕਿੰਨਾ ਆਸਾਨ ਨਹੀਂ ਹੋਏਗਾ, ਬੜੀ ਟਫ ਫਾਈਟ ਹੋਏਗੀ। ਤੇ ਜੇ ਕਾਂਗਰਸ ਪਾਰਟੀ ਇਸ ਮਾਮਲੇ ਨੂੰ ਜਲਦੀ ਸੁਲਝਾ ਨਾ ਸਕੀ ਤੇ ਕਾਂਗਰਸ ਪਾਰਟੀ ਨੂੰ ਵੀ ਨੁਕਸਾਨ ਹੋ ਸਕਦਾ। ਇਸ ਕਰਕੇ ਉਹਨੂੰ ਆਪਣੇ ਉਮੀਦਵਾਰਾਂ ਦਾ ਐਲਾਨ ਜਿਹੜਾ ਉਹ ਜਲਦੀ ਕਰਨਾ ਪਏਗਾ। ਇੱਕ ਗੱਲ ਇਹਦੇ 'ਚ ਮੈਂ ਹੋਰ ਕਹਿਣਾ, ਕਾਂਗਰਸ ਪਿਛਲੇ 10 ਸਾਲਾਂ ਦੇ ਵਿੱਚ ਆਪਣੀ ਆਰਗੇਨਾਈਜੇਸ਼ਨ ਨਹੀਂ ਬਣਾ ਸਕੀ, ਬਲਾਕ ਪ੍ਰਧਾਨ ਨਹੀਂ ਬਣਾ ਸਕੀ, ਜ਼ਿਲ੍ਹਾ ਪ੍ਰਧਾਨ ਨਹੀਂ ਬਣਾ ਸਕੀ, ਇੱਕ ਐਡਹੌਕ ਢਾਂਚਾ ਉਹਨਾਂ ਦਾ ਚੱਲ ਰਿਹਾ। ਹੁਣ ਜਿਹੜਾ ਮਾਮਲਾ ਇਸ ਵੇਲੇ ਹੈ ਉਹ ਐਡਹਾਕਿਜ਼ਮ ਨਾਲ ਕੰਮ ਨਹੀਂ ਚੱਲੇਗਾ ਤੇ ਕਾਂਗਰਸ ਪਾਰਟੀ ਨੂੰ ਆਪਣੇ ਉਮੀਦਵਾਰਾਂ ਦਾ ਜਲਦੀ ਐਲਾਨ ਕਰਨਾ ਪਏਗਾ, ਤਾਂ ਕਿ ਇਹ ਨਾ ਹੋਵੇ ਕਿ ਬਹੁਤ ਜ਼ਿਆਦਾ ਅਰਜ਼ੀਆਂ ਦੇਣ ਵਾਲੇ ਆ ਤੇ ਇਸ ਕਸ਼ਮਕਸ਼ ਦੇ ਵਿੱਚ ਉਹ ਲੇਟ ਹੋਣ। ਇਸ ਗੱਲ ਦਾ ਕਾਂਗਰਸ ਪਾਰਟੀ, ਜਿਨ੍ਹਾਂ ਨੇ ਸੱਤਾ ਤੇ ਆਉਣਾ, ਉਹਨਾਂ ਨੂੰ ਜ਼ਿਆਦਾ ਇਸ ਗੱਲ ਸਾਡੇ ਨਾਲੋਂ ਵੱਧ ਧਿਆਨ ਹੋਏਗਾ। ਖੈਰ, ਹਰਿਆਣੇ ਦੇ ਵਿੱਚ ਮੁਕਾਬਲੇ ਬੜੇ ਰੌਚਕ
हैं। और ये जैसा कि कांग्रेस में जो आप लगता है कि कांग्रेस का जो उम्मीदवार अभी तक फाइनल है, क्योंकि एक तरफ कुमारी शैलजा है, एक तरफ भूपेंद्र हुड्डा है, जो पूर्व मुख्यमंत्री रह चुके हैं, और एक तरफ रणदीप सुरजेवाला है। ये तीनों आपस में ही मतलब इन लोगों में खींचातानी चल रही है। तो ऐसे में ये कहना भी मुश्किल हो जा रहा है कि ये जनता भी जो जानना चाहती है कि हमारा कौन होगा, अगर कांग्रेस जीतती है तो मुख्यमंत्री के पद के कौन दावेदार होंगे, मतलब ये तीनों आपस में ही दावेदार के लिए है। तो क्या कहना चाहते हैं आप कि कौन, क्या लगता है आपको कि मुख्यमंत्री के तौर पे कांग्रेस किसे फाइनल करेगी?
ਦੇਖੋ, ਜਿਹੋ ਜੀ ਸਿਚੁਏਸ਼ਨ ਹੈਗੀ ਹੈ ਕਾਂਗਰਸ ਪਾਰਟੀ ਦੇ ਵਿੱਚ, ਕਾਂਗਰਸ ਸੂਬਾਈ ਪ੍ਰਧਾਨ ਉਦੇ ਭਾਨ ਹੁੱਡਾ, ਲੀਡਰ ਆਫ ਆਪੋਜੀਸ਼ਨ, ਇਕੱਠੇ ਨੇ। ਇਹਨਾਂ ਦੋਨਾਂ ਦੀ ਤੀਜਾ ਜਿਹੜਾ ਕੁਮਾਰੀ ਸ਼ੈਲਜਾ, ਭਾਵੇਂ ਉਹ ਪ੍ਰਧਾਨ ਨੇ ਸਟੇਟ ਦੇ, ਮਤਲਬ ਮੈਨੂੰ ਇਹ ਲੱਗਦਾ ਕਿ ਜਿਹੜੀ ਜ਼ਿਆਦਾਤਰ ਜੋ ਸੀਟਾਂ ਦੀ ਵੰਡ ਹੋਏਗੀ, ਟਿਕਟਾਂ ਦੇਣ ਦਾ ਮਸਲਾ ਆਏਗਾ, ਹੁੱਡਾ ਦਾ ਜਿਹੜਾ ਪਲੜਾ ਜਿਹੜਾ ਭਾਰੀ ਰਹੇਗਾ। ਲੋਕ ਸਭਾ ਚੋਣਾਂ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਬਹੁਤੀਆਂ, ਮੇਰੇ ਖਿਆਲ 80% ਜਿਹੜੀਆਂ ਟਿਕਟਾਂ ਜਿਹੜੀਆਂ ਉਹ ਹੁੱਡੇ ਨੇ ਜਿਨ੍ਹਾਂ ਨੂੰ ਚਾਹਿਆ ਉਹਨਾਂ ਨੂੰ ਮਿਲੀਆਂ। ਕੁਮਾਰੀ ਸ਼ੈਲਜਾ ਨਾ ਚਾਹੁੰਦੇ ਹੋਏ ਵੀ ਉਹ ਲੜੇ ਉੱਥੋਂ, ਜਿੱਤ ਹਾਸਲ ਕੀਤੀ, ਵੱਡੇ ਮਾਰਜਨ ਨਾਲ ਜਿੱਤੇ। ਪਰ ਮੈਨੂੰ ਲੱਗਦਾ ਕਿ ਜਿਹੜੀਆਂ ਵਿਧਾਨ ਸਭਾ ਦੀਆਂ ਟਿਕਟਾਂ ਹੋਣਗੀਆਂ, ਉਹ ਟਿਕਟਾਂ ਜ਼ਿਆਦਾਤਰ ਜਿਹੜੀਆਂ ਉਹ ਜਿਹੜੇ ਭੁਪਿੰਦਰ ਸਿੰਘ ਹੁੱਡਾ ਨੇ, ਆਪੋਜੀਸ਼ਨ ਲੀਡਰ ਨੇ, ਉਹਨਾਂ ਤੇ ਉਦੇ ਭਾਨ ਜਿਹੜੇ ਉਹਨਾਂ ਦੇ ਹੈਗੇ ਸਟੇਟ ਦੇ ਆਗੂ ਨੇ, ਉਹਨਾਂ ਦੀ ਮਰਜ਼ੀ ਨਾਲ ਮੇਰੇ ਖਿਆਲ ਜ਼ਿਆਦਾ ਮਰਜ਼ੀ ਉਹਨਾਂ ਦੀ ਚੱਲਣ ਦੀ ਸੰਭਾਵਨਾ ਹੈਗੀ ਹੈ। ਤੇ ਜੇ ਟਿਕਟਾਂ ਦੀ ਵੰਡ ਦੇ ਵਿੱਚ ਗੜਬੜ ਹੋ ਗਈ, ਮਤਲਬ ਉਹਨਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਜਿਹੜੇ ਜਿੱਤਣ ਦੀ ਉਹਦੇ 'ਚ ਨਹੀਂ ਹੋਣਗੇ, ਮਤਲਬ ਇਹ ਕ੍ਰਾਈਟੇਰੀਆ ਵੀ ਕਾਂਗਰਸ ਦੇ ਵਿੱਚ ਆਮ ਤੌਰ ਤੇ ਬਣਦਾ ਹੈ ਕਿ ਉਸ ਵਿਅਕਤੀ ਨੂੰ ਟਿਕਟ ਦਿੱਤੀ ਜਾਵੇ ਜਿਹੜਾ ਜਿੱਤਣ ਦੀ ਕਪੈਸਿਟੀ ਦੇ ਵਿੱਚ ਹੋਏ। ਇਹ ਸਾਰੇ ਮਤਲਬ ਜਮ੍ਹਾਂ ਘਟਾਓ ਕਾਂਗਰਸ ਦੀ ਜਿਹੜੀ ਹਾਈ ਕਮਾਂਡ ਹੈ, ਹਰਿਆਣੇ ਦੀ ਲੀਡਰਸ਼ਿਪ ਹੈ, ਉਹਨਾਂ ਸਾਰਿਆਂ ਨੂੰ ਆਪਣੇ ਜਿਹੜੇ ਮਤਭੇਦ ਘਟਾ ਕੇ ਨੇੜੇ ਇਹਨਾਂ ਨੂੰ ਸੌਰਟ ਆਊਟ ਕਰਕੇ ਇਸ ਪੱਧਰ ਤੇ ਲਿਆਉਣੇ ਪੈਣਗੇ ਕਿ ਉਹ ਜਿੱਤ ਹਾਸਲ ਕਰਨ। ਜੇ ਉਹਨਾਂ ਦੇ ਆਪਸੀ ਟਕਰਾਅ ਬਰਕਰਾਰ ਰਹਿੰਦਾ ਤਾਂ ਫਿਰ ਇਹ ਮੁਸ਼ਕਲ ਹੋ ਸਕਦੀ ਹੈ। ਪਰ ਮੈਂ ਬਹੁਤ ਸਾਰੇ ਸੂਬਿਆਂ 'ਚ ਦੇਖਿਆ, ਪੰਜਾਬ ਦੇ ਵਿੱਚ ਵੀ ਦੇਖਿਆ, ਹੋਰ ਥਾਵਾਂ ਦੇ ਉੱਪਰ ਇਹਨਾਂ ਦੇ ਮਤਭੇਦ ਕਾਫੀ ਹੁੰਦੇ ਆ, ਪਰ ਜਦੋਂ ਚੋਣਾਂ ਦਾ ਐਲਾਨ ਹੋ ਜਾਂਦਾ ਉਦੋਂ ਮਤਭੇਦ ਇਹ ਬਹੁਤ ਘਟ ਜਾਂਦੇ ਆ, ਉਸ ਲੈਵਲ ਤੇ ਨਹੀਂ ਰਹਿੰਦੇ। ਇਹੋ ਜਿਹੇ ਕੁਝ ਮਤਭੇਦ ਤਾਂ ਬੀਜੇਪੀ ਦੇ ਵਿੱਚ ਵੀ ਅੱਜ ਚੱਲਦੇ ਆ। ਰਾਓ ਇੰਦਰਜੀਤ ਆ, ਉਹ ਜਿੱਥੇ ਕਿ ਰੈਲੀਆਂ ਉਹ ਕਰਦੇ ਆ, ਉਹ ਅਜੇ ਸਟੇਟ ਮਿਨਿਸਟਰੀ ਹੈ, ਉਹ ਮੰਗ ਕਰਦੇ ਆ, ਉਹਨਾਂ ਦੇ ਹਮਾਇਤੀ ਮੰਗ ਕਰਦੇ ਵੀ ਇਹਨਾਂ ਨੂੰ ਪੂਰਾ ਕੈਬਨਿਟ ਮੰਤਰੀ ਬਣਾਇਆ ਜਾਵੇ, ਇਹਨਾਂ ਨੂੰ ਮੁੱਖ ਮੰਤਰੀ ਦਾ ਉਮੀਦਵਾਰ ਬਣਾਇਆ ਜਾਵੇ, ਜਦੋਂ ਕਿ ਦੋਨੋਂ ਹੀ ਗੱਲਾਂ ਨਹੀਂ ਹੋਣੀਆਂ। ਇਹ ਇੰਡੀਕੇਟ ਕਰਦੀਆਂ, ਸੰਕੇਤ ਦਿੰਦੀਆਂ ਵੀ ਜੇ ਕਾਂਗਰਸ ਦੇ ਵਿੱਚ ਵੀ ਵਿਗਾੜ ਹੈਗਾ ਤੇ ਬੀਜੇਪੀ ਦੇ ਵਿੱਚ ਵੀ ਗੱਲਾਂ ਸਾਫ਼ ਨਹੀਂ ਹੈਗੀਆਂ। ਬੀਜੇਪੀ ਦੇ ਵਿੱਚ ਵੀ ਅੰਦਰ ਖਾਤੇ ਜਾਂ ਉਹਨਾਂ ਦਾ ਸ਼ਰੇਆਮ ਪ੍ਰਗਟਾਵਾ ਹੁੰਦਾ, ਇਸ ਕਿਸਮ ਦੀਆਂ ਗੱਲਾਂ ਹੈਗੀਆਂ। ਇਸ ਕਰਕੇ ਹੁਣ ਇਹਨਾਂ ਪਾਰਟੀਆਂ ਦੇ ਵਿੱਚ ਆਪਸੀ ਟਕਰਾਅ, ਆਪਸ ਦੇ ਵਿੱਚ ਜਿਹੜਾ ਪਾਰਟੀ ਦੇ ਅੰਦਰ ਤੇ ਬਾਹਰ ਜਿਹੜੇ ਗਰੁੱਪਬਾਜ਼ੀ ਆ, ਉਹ ਅੱਜ ਨਵੀਂ ਨਹੀਂ ਗੀ, ਇਹ ਪੁਰਾਣੀ ਹੈਗੀ ਚੱਲੀ ਆਉਂਦੀ। ਤੇ ਹੁਣ ਚੋਣਾਂ ਆ ਗਈਆਂ, ਇਸ ਕਰਕੇ ਮੈਨੂੰ ਲੱਗਦਾ ਚੋਣਾਂ ਦੇ ਨੇੜੇ ਤੇ ਮੇਰਾ ਖਿਆਲ ਹੈ ਜਿਹੜੀਆਂ ਵਿਰੋਧੀ ਸੁਰਾਂ ਇਹ ਘਟਣਗੀਆਂ, ਪਰ ਜਿਨ੍ਹਾਂ ਨੂੰ ਟਿਕਟਾਂ ਨਹੀਂ ਮਿਲਣਗੀਆਂ, ਲਾਜ਼ਮੀ ਉਹਨਾਂ ਦੀ ਬਿਆਨਬਾਜ਼ੀ ਸਾਡੇ ਸਾਹਮਣੇ ਆਏਗੀ। ਪਰ ਜਿਹੜੀ ਜਨਤਾ ਹੈ ਉਹ ਆਪਣੇ ਤੌਰ ਤੇ ਇਸ ਤਰੀਕੇ ਦਾ ਫੈਸਲਾ ਲੈਣ ਦੇ ਸਮਰੱਥ ਹੈ ਕਿ ਉਹਨਾਂ ਕਿਹਦੀ ਸਰਕਾਰ ਲਿਆਉਣੀ ਆ। ਸਾਡੇ ਦੇਸ਼ ਦੇ ਵਿੱਚ ਲੋਕ ਜਿਹੜੇ ਕਾਫੀ ਸਿਆਣੇ ਆ, ਤਾਂ ਮੇਰਾ ਖਿਆਲ ਉਸ ਧਿਰ ਨੂੰ ਹੀ ਮੌਕਾ ਦੇਣਗੇ ਜਿਹੜੀ ਉਹਨਾਂ ਨੂੰ ਬਿਹਤਰ ਰਾਜ ਭਾਗ ਦੇ ਸਕਦੀ ਹੋਏ, ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ, ਜਿਹੜੇ ਉਹਨਾਂ ਦੇ ਇਮੋਸ਼ਨ ਜੇ ਨੇ, ਉਹਨਾਂ ਨੂੰ ਜਿਹੜਾ ਉਹਨਾਂ ਦੀ ਪੂਰਤੀ ਕਰਦੀ ਹੋਈ ਉਸ ਧਿਰ ਨੂੰ ਹੀ ਮੌਕਾ ਦੇਣਗੇ। ਬਾਕੀ ਧਿਰਾਂ ਜਿਹੜੀਆਂ ਉਹ ਉਹਨਾਂ ਦੇ ਮੇਰਾ ਨਹੀਂ ਖਿਆਲ ਕੋਈ ਬਾਹਲਾ ਕੁਝ ਵੱਟਤ ਹੋਵੇ, ਕੋਈ ਬਾਹਲਾ ਕੁਝ ਉਹ ਕਰ ਸਕਣ। ਸੋ ਹਰਿਆਣੇ ਦੀਆਂ ਚੋਣਾਂ ਜਿਹੜੀਆਂ ਸਾਡੇ ਨਾਲ ਹੈ, ਇੱਥੋਂ ਸ਼ੁਰੂ ਹੋ ਕੇ ਚੰਡੀਗੜ੍ਹ ਤੋਂ ਉਹ ਸਿਰਸੇ ਤੱਕ ਨਾਲ ਪੰਜਾਬ ਦੇ ਇਹਨਾਂ ਦਾ ਬਾਰਡਰ ਜਾਂਦਾ। ਸੋ ਇਹਨਾਂ ਨੂੰ ਪੂਰੇ ਦੇਸ਼ ਦੇ ਵਿੱਚ ਬੜੀ ਨੇੜਿਓਂ ਨਿਗਾਹ ਰਹੇਗੀ ਲੋਕਾਂ ਦੀ ਵੀ ਇਹਨਾਂ ਦੋਨਾਂ ਸੂਬਿਆਂ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਤੇ ਹਰਿਆਣੇ ਦੇ ਵਿੱਚ ਕੀ ਕਿੱਧਰ ਨੂੰ ਇਹ ਲੋਕ ਤੋਰ ਤੁਰਦੇ ਆ, ਕਿਹਨੂੰ ਜਿਤਾਉਂਦੇ ਆ। ਬਹੁਤ ਹੀ ਇੰਟਰਸਟਿੰਗ ਜਿਹੜੇ ਮੁਕਾਬਲੇ ਦੇਖਣ ਵਾਲੇ ਹੋਣਗੇ। ਤੇ ਮੈਂ ਇਹਦੇ ਨਾਲ ਹੀ ਦੋਨਾਂ ਸੂਬਿਆਂ ਦੇ ਵਿੱਚ ਆਦਰਸ਼ ਚੋਣ ਜਾਬਤਾ ਲਾਗੂ ਹੋ ਗਿਆ ਤੇ ਜਿਹੜੀਆਂ ਚੋਣ ਲੜਨ ਦੇ ਵਿੱਚ ਪਾਰਟੀਆਂ ਨੇ, ਉਹਨਾਂ ਨੇ ਆਪਣੀਆਂ ਸਰਗਰਮੀਆਂ ਜਿਹੜੀਆਂ ਤੇਜ਼ ਕਰ ਦਿੱਤੀਆਂ। ਤੇ ਹੁਣ ਦੇਖਣਾ ਹੋਏਗਾ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਚੋਣਾਂ ਕਿਸ ਪਾਸੇ ਵੱਲ ਨੂੰ ਜਾਂਦੀਆਂ, ਕੀ ਇਹਨਾਂ ਚੋਣਾਂ ਦੇ ਵਿੱਚ ਨਿਕਲਦਾ, ਕਿਹੜੀਆਂ ਧਿਰਾਂ ਆਪਣੇ ਬਿਹਤਰ ਉਮੀਦਵਾਰ ਮੈਦਾਨ 'ਚ ਲਿਆਉਣਗੀਆਂ। ਤੋ ਦੇਖਦੇ ਹਾਂ ਇਹਨਾਂ ਦੋਨਾਂ ਸੂਬਿਆਂ ਦੇ ਵਿੱਚ ਕੀ ਵਾਪਰਦਾ, ਕਿੱਧਰ ਨੂੰ ਸਰਕਾਰ ਬਦਲਦੀ ਹੈ, ਸਰਕਾਰ ਆਉਂਦੀ ਹੈ। ਵੀ ਇਹ ਜਿਹੜਾ ਜੰਮੂ ਕਸ਼ਮੀਰ ਦੇ ਮਾਮਲੇ ਦੇ ਵਿੱਚ ਇੱਕ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਪਹਿਲਾਂ ਉੱਥੇ ਤਿੰਨ ਪਾਰਟੀਆਂ ਦਾ ਹੀ ਰਾਜ ਭਾਗ ਰਿਹਾ। ਉਹਨਾਂ ਦੇ ਵਿੱਚ ਨੈਸ਼ਨਲ ਕਾਨਫਰੰਸ ਹੈ, ਕਾਂਗਰਸ ਹੈ ਤੇ ਪੀਡੀਪੀ ਹੈ। ਪਰ 2008 ਤੋਂ ਬਾਅਦ ਬੀਜੇਪੀ ਦੀ ਵੀ ਜਿਹੜੀ ਆ ਉਹ ਵੋਟ ਪਰਸੈਂਟੇਜ ਵਧੀ ਆ। ਉਹਨਾਂ ਨੂੰ 8 ਦੇ ਵਿੱਚ ਜੇ 12 ਕੁ ਪਰਸੈਂਟ ਸੀਗੀ ਤੇ 2014 ਦੇ ਵਿੱਚ ਉਹ ਵੱਧ ਕੇ ਜਿਹੜੀ ਆ 22-23% ਹੋ ਗਈ। ਪਰ ਹੁਣ ਜਿਹੜੀ ਆ ਫੇਰ ਕਿਉਂਕਿ 6 ਸੀਟਾਂ ਸੀਗੀਆਂ, ਬੀਜੇਪੀ ਤਿੰਨ ਸੀਟਾਂ ਜਿਹੜੀਆਂ ਇਹ ਸ਼੍ਰੀਨਗਰ ਰੀਜਨ ਦੀਆਂ, ਉੱਥੇ ਉਮੀਦਵਾਰ ਹੀ ਖੜੇ ਨਹੀਂ ਕਰ ਸਕੀ ਸੀ। ਇਸ ਕਰਕੇ ਇਹਨਾਂ ਦਾ ਜ਼ੋਰ ਜਿਹੜਾ ਜੰਮੂ ਰੀਜਨ ਦੇ ਵਿੱਚ ਹੀ ਜ਼ਿਆਦਾ ਰਹੇਗਾ। ਸੋ ਉੱਥੇ ਵੀ ਬੜੀ ਫਸਵੀਆਂ ਟੱਕਰਾਂ ਹੋਣਗੀਆਂ, ਉੱਥੇ ਦਾ ਵੀ ਦੇਖਣਾ ਹੋਏਗਾ ਵੀ ਕਿੱਧਰ ਨੂੰ ਮਸਲਾ ਜਾਂਦਾ। ਪਰ ਲੋਕਾਂ ਦਾ ਇਹ ਹੈਗਾ ਵੀ ਜਮਹੂਰੀਅਤ ਜਿੱਤਣੀ ਚਾਹੀਦੀ ਹੈ ਤੇ ਅਸੀਂ ਦੇਖਾਂਗੇ, ਅੰਦਾਜ਼ਾ ਕਰਾਂਗੇ ਕਿ ਇਹਨਾਂ ਸੂਬਿਆਂ ਦੇ ਵਿੱਚ ਕਿਸ ਕਿਸਮ ਦਾ ਲੋਕ ਜਿਹੜੇ ਆ ਕਿੱਧਰ ਨੂੰ ਜਾਂਦੇ ਆ, ਕੀ ਤੋਰ ਤੁਰਦੇ ਆ, ਤੇ ਉਹਦੀ ਜਾਣਕਾਰੀ ਆਪਣੇ ਦਰਸ਼ਕਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਰਵਾਂਗੇ।
बहुत बहुत धन्यवाद सर, हमारे साथ जुड़ने के लिए। चुनाव से जुड़ी ऐसी सभी छोटी बड़ी खबरों को जानने के लिए देखते रहिए Nawan Punjab.